ਆ ਖੁਸ਼ੀ ਕਿਉਂ ਮਨਾਈ ਜਾਂਦਾ ਮਿੱਤਰੋ shillu? ਇਹ ਉਹਦੇ ਘਰ ਪੁੱਤਰ ਦੀ ਦਾਤ ਕੁਝ ਦਿਨ ਪਹਿਲਾਂ ਮਿੱਤਰੋ ਰੱਬ ਨੇ ਬਖਸ਼ੀ ਆ, ਤੇ ਉਹ ਨਿਊਜ਼ੀਲੈਂਡ ਸੀਜ਼ਨ ਵਿੱਚ ਹੀ ਛੱਡ ਕੇ ਆ ਗਿਆ ਕਿਉਂਕਿ ਘਰੇ ਖੁਸ਼ੀ ਆਈ ਸੀ ਮਿੱਤਰੋ, ਤੇ ਆਉਣਾ ਬਣਦਾ ਹੀ ਸੀਗਾ। ਤੇ ਆ ਭੰਗੜੇ ਕਿਉਂ ਪੈ ਰਹੇ ਆ? ਇਹ ਪਾਰਟੀ ਕੀਤੀ ਸੀ shillu ਨੇ ਤੇ ਪੂਰਾ ਗਾਉਂ ਹੀ ਸੱਦ ਲਿਆ ਯਾਰ, ਸਾਰੇ ਹੀ ਖੁਸ਼ੀ ਮਨਾਈ ਜਾਂਦੇ ਆ। ਨੱਚਦਾ ਦੇਖੋ shillu. ਇਹ ਚੀਜ਼ਾਂ ਤੁਸੀਂ ਜੋ ਹੈ Kabaddi 'ਚ ਕੋਈ ਹੋਰ ਰੂਪ ਹੁੰਦਾ ਮਿੱਤਰੋ, ਤੇ ਆ ਹੱਸਦਾ ਆ ਪਰਿਵਾਰ ਨਾਲ ਟਾਈਮ ਬਿਤਾਉਣਾ ਮਿੱਤਰੋ ਇਹ ਵੀ ਚਾਹੀਦਾ ਬਈ ਸੀਜ਼ਨ ਬਾਅਦ 'ਚ ਵੀ ਖੇਡ ਲਾਂਗੇ ਯਾਰ ਅਗਲੇ ਸਾਲ। ਆ ਖੁਸ਼ੀ ਮਿੱਤਰੋ ਹਰ ਦਿਨ ਨਹੀਂ ਆਉਂਦੀ। ਵਰਲਡ ਕੱਪ ਦੀਆਂ ਉਡੀਕਾਂ ਹੋ ਰਹੀਆਂ ਤੇ ਦਰਸ਼ਕ ਪੁੱਛਦੇ ਵੀ ਆ ਵੀ ਜੇ ਉਹਨੇ ਖੇਡਣਾ ਯਾਰ, ਉਹ ਵੀ ਕਲੀਅਰ ਕਰੋ ਵੀ ਉਹ ਖੇਡੂਗਾ ਜਾਂ ਨਹੀਂ shillu, ਕਿਉਂਕਿ ਪਿਆਰ ਬਹੁਤ ਕਰਦੇ ਆ, ਭਾਵੇਂ ਪੰਜਾਬੀ ਭਰਾ ਹੋਣ ਤੇ ਭਾਵੇਂ ਮਿੱਤਰੋ ਜੋ ਹੈ ਉਧਰਲੇ ਭਰਾ ਹੋਣ ਹਰਿਆਣੇ ਵਾਲੇ, ਸੋ ਪਿਆਰ ਬਹੁਤ ਮਿਲਦਾ ਦੋਨੇ ਪਾਸਿਓਂ। ਇੱਕ ਟੌਪ ਤੇ ਚੱਲਦਾ ਮੁੰਡਾ ਯਾਰ, ਪਿਆਰ ਤਾਂ ਮਿਲਣਾ ਹੀ ਮਿਲਣਾ। ਆ ਭੰਗੜੇ ਮਿੱਤਰੋ ਵਰਾਇਆ ਯਾਰ ਮੁੰਡੇ ਨੇ, ਆ ਭਰਾਵਾਂ ਉੱਤੋਂ ਆ ਬੱਚਿਆਂ ਉੱਤੋਂ ਪੰਜ ਸੌ ਪੰਜ ਸੌ ਦੇ ਹੀ ਸੈੱਟ ਤੇ ਯਾਰ। ਇਹ ਜਿਗਰਾ shillu ਦਾ, ਕਿਉਂਕਿ ਕਮਾਈ ਇੰਨੀ ਕਰ ਲਈ ਆ ਵੀ ਹੁਣ ਮਿਹਨਤ ਆ ਮੁੰਡੇ ਦੀ, ਹੁਣ ਟਾਈਮ ਆ, ਹੁਣ ਸਾਰਾ ਕੁਛ ਹੀ ਆ। ਵਰਲਡ ਕੱਪ ਤੇ ਖੇਡੂਗਾ ਮਿੱਤਰੋ shillu. ਇਹ ਆਪਾਂ ਇੱਕ ਵੀਡੀਓ ਅਲੱਗ ਵੀ ਪਾਉਣੀ ਆ, ਉਹਦੇ 'ਚ ਟੀਮਾਂ 'ਚ shillu ਦੱਸਾਂਗੇ ਵੀ ਕਿੱਧਰੋਂ ਆ, ਉਹ ਸਾਰਾ ਕਲੀਅਰ ਕਰਾਂਗੇ। ਨਿਊਜ਼ੀਲੈਂਡ ਦਾ ਸੱਤ ਦਾ ਉਹ ਵੱਡੀ ਜਾਣਕਾਰੀ ਅਲੱਗ ਵੀਡੀਓ 'ਚ ਦੱਸਾਂਗੇ ਤੁਹਾਨੂੰ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। shillu ਜਾ ਰਿਹਾ ਜਲਦ ਤੇ ਆ ਖੁਸ਼ੀਆਂ ਆ ਟਾਈਮ ਬਿਤਾਉਣ ਦੋ ਹੁਣ ਯਾਰ ਉਹਨੂੰ ਫੈਮਿਲੀ ਦੇ ਨਾਲ, ਖੇਡ ਤਾਂ ਆਪਾਂ ਦੇਖੀ ਜਾਣੀ ਆ ਉਹਦੀ। ਧੰਨਵਾਦ।